ਚਮਕੀਲਾ ਤੇ moosewala ਨੂੰ ਆਪਸ ਦੇ ਵਿੱਚ ਕੰਪੇਅਰ ਕੀਤਾ ਜਾ ਸਕਦਾ?
ਵੀ ਕਾਂ ਤੇ ਬਾਜ ਦਾ ਕੋਈ ਮੁਕਾਬਲਾ ਹੁੰਦਾ?
ਬਿਲਕੁਲ ਨਹੀਂ।
ਇੰਨਾ ਹੀ ਫਰਕ ਸੀ ਇਹਨਾਂ ਦਾ। ਉਹ ਕਿੱਥੇ ਬੈਠਾ? ਗੰਦ ਤੇ, ਬਾਜ ਤੋਂ ਸ਼ਿਕਾਰ ਕਰ ਰਿਹਾ ਹੈ। ਗਿੱਟਿਆਂ ਤੋਂ ਲੈ ਕੇ ਸਿਰ ਤੱਕ ਸਾਰੇ ਸਰੀਰ ਦੇ ਅੰਗਾਂ ਦੀ ਪ੍ਰਦਰਸ਼ਨੀ ਕੀਤੀ ਇਹਨੇ ਆਪਣੇ ਗੀਤਾਂ ਦੇ ਵਿੱਚ। ਤੇ ਉਹ ਕੀ ਕਹਿ ਰਿਹਾ? ਸਾਡਾ ਲਾਣਾ ਜਿਉਣੇ ਸੁੱਚਿਆਂ ਦਾ, ਇੱਥੇ ਮਿਰਜੇ ਰਾਂਝੇ ਜੰਮਦੇ ਨਾ।
ਹੂੰ
ਉਹ ਤਾਂ ਜੇ ਜਿਉਂਦਾ ਰਹਿ ਜਾਂਦਾ ਨਾ ਤੇ ਦੱਸ ਦਿੰਦਾ ਦੁਨੀਆ ਨੂੰ, ਉਹ ਆਪਣੀ ਕੌਮ ਦੀ ਗੱਲ ਕਰਦਾ। ਤੇ ਉਹਨੇ ਪੰਜਾਬ ਵਰਗਾ, ਉਹਨੇ ਹੱਥਾਂ 'ਚ ਫੜਿਆ ਤੀਰ ਵਰਗਾ, ਉਹਨੇ ਉਹ ਗੱਲ ਕੀਤੀ ਜਿਹੜੀ ਸਟੇਟ ਬੈਨ ਕਰ ਰਹੀ ਹੈ, ਜਿੱਥੇ ਸਟੇਟ ਬੋਲਣ ਤੇ ਪਾਬੰਦ, ਜਿੱਥੇ ਡਿਬੇਟਾਂ ਹੋ ਗਈਆਂ, ਦੁਨੀਆ YouTube ਵਰਗੇ ਚੈਨਲ ਹੈਕ ਹੋ ਗਏ ਜਦੋਂ ਭਾਈ ਜਟਾਣੇ ਦੀ ਸਰਚ ਹੁੰਦੀ ਹੈ।
ਹੂੰ ਹੂੰ ਹੂੰ
ਉਹਦੇ ਮਰਨ ਤੋਂ ਬਾਅਦ ਜਦੋਂ ਉਹਦੇ ਗੀਤ ਸੁਣੇ ਤੇ ਉਹਦੇ ਗੀਤਾਂ ਦੇ ਵਿੱਚ ਕਿਤੇ ਵੀ ਇੱਕ ਗੱਲ ਇਦਾਂ ਦੀ ਨਹੀਂ ਹੈ ਵੀ ਉਹ ਕੰਧ ਟੱਪਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਨੂੰ ਉਦਾਹਰਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਦੇ ਸਰੀਰ ਦੀ ਗੱਲ ਕਰ ਰਿਹਾ। sidhu moosewala ਆਪਣੇ ਗੀਤਾਂ 'ਚ ਆਪਣੀ ਗਰਲਫ੍ਰੈਂਡ ਕਲਾਸ਼ਨਕੋਵ ਨੂੰ ਕਹਿ ਰਿਹਾ ਹੈ ਤੇ ਚਮਕੀਲਾ ਉਸ ਕਲਾਸ਼ਨਕੋਵ ਨਾਲ ਮਾਰਿਆ ਗਿਆ ਹੈ। ਕਿਵੇਂ ਕੰਪੇਅਰ ਕਰ ਲਓਗੇ ਤੁਸੀਂ?
sidhu moosewala ਦੇ ਨਾਲ ਵੀ ਕੰਪੇਅਰ ਕੀਤਾ ਜਾ ਰਿਹਾ ਉਹਨੂੰ, ਕਿਉਂਕਿ ਸਿੱਧੂ ਵੀ ਆਪਾਂ ਦੇਖਿਆ ਵੀ ਕਿਵੇਂ ਮਾਰਿਆ ਗਿਆ ਗਾ। ਹਾਲਾਂਕਿ ਸਿੱਧੂ ਤਾਂ ਸਭ ਨੂੰ ਪਤਾ ਵੀ ਉਹ ਕਿਹਨੇ ਮਾਰਿਆ ਤੇ ਚਮਕੀਲੇ ਦਾ ਵੀ ਪਤਾ ਕਿਹਨੇ ਮਾਰਿਆ, ਪਰ ਕੀ ਚਮਕੀਲਾ ਤੇ moosewala ਨੂੰ ਆਪਸ ਦੇ ਵਿੱਚ ਕੰਪੇਅਰ ਕੀਤਾ ਜਾ ਸਕਦਾ?
ਤੁਸੀਂ ਮੈਨੂੰ ਇਹ ਦੱਸੋ ਵੀ ਕਾਂ ਤੇ ਬਾਜ ਦਾ ਕੋਈ ਮੁਕਾਬਲਾ ਹੁੰਦਾ?
ਬਿਲਕੁਲ ਨਹੀਂ।
ਇੰਨਾ ਹੀ ਫਰਕ ਸੀ ਇਹਨਾਂ ਦਾ।
ਹੂੰ
ਉਹ ਕਿੱਥੇ ਬੈਠਾ? ਗੰਦ ਤੇ, ਬਾਜ ਤੋਂ ਸ਼ਿਕਾਰ ਕਰ ਰਿਹਾ ਹੈ। ਠੀਕ ਹੈ, ਐਵੇਂ ਇਹਨਾਂ ਨੂੰ ਕੰਪੇਅਰ ਕਰਨ ਦਾ ਮਸਲਾ ਹੈ। ਉਹ ਕੀ ਕਹਿ ਰਿਹਾ ਹੈ ਤੁਸੀਂ ਸੁਣੋ, ਉਹ ਕੀ ਕਹਿ ਰਿਹਾ ਆ। ਮੈਂ ਹੁਣ ਸ਼ਬਦ ਜੇ ਬੋਲਾਂ ਤੇ ਬੜੇ ਘਟੀਆ ਲੱਗਣਗੇ।
ਹੂੰ
ਉਹ ਤੇ ਕਹਿ ਰਿਹਾ ਵੀ ਭੈਣਾਂ ਦੀਆਂ ਨਨਾਣਾਂ ਨੂੰ ਲੈ ਜਾਓ, ਧੀਆਂ ਦੇ ਲੱਕ ਮਿਣ ਲਓ, ਇਹ ਉਹ ਇਹ ਕਹਿ ਰਿਹਾ,
ਹੂੰ ਹੂੰ ਮਾਂ ਦੀ ਤਲਾਸ਼ੀ ਲੈਣੀ, ਹੂੰ ਹੂੰ
ਜੋ ਵੀ ਸ਼ਬਦ ਹੀ ਨਹੀਂ ਕਹਿ ਸਕਦੇ ਆਪਾਂ। ਤੇ ਜਿਹਨੂੰ ਕੰਪੇਅਰ ਕਰ ਰਹੇ ਹੋ ਕੀ ਕਹਿ ਰਿਹਾ ਆ? ਉਹ ਕੀ ਕਹਿੰਦਾ? ਅਣਖੀ ਨੇ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ।
ਹੂੰ
ਤੇ ਉਹ ਉਹ ਇਹ ਗੱਲ ਹੀ ਕਰ ਰਿਹਾ ਹੈ ਕਿਸੇ ਧੀ ਨੂੰ ਉਧਾਲਣ ਦੀ, ਕਿਸੇ ਨਾਲ ਕੁਛ, ਕਿਸੇ ਨਾਲ ਕੁਛ, ਗੰਦੇ ਤੋਂ ਗੰਦ, ਗਿੱਟਿਆਂ ਤੋਂ ਲੈ ਕੇ ਸਿਰ ਤੱਕ ਸਾਰੇ ਸਰੀਰ ਦੇ ਅੰਗਾਂ ਦੀ ਪ੍ਰਦਰਸ਼ਨੀ ਕੀਤੀ ਇਹਨੇ ਆਪਣੇ ਗੀਤਾਂ ਦੇ ਵਿੱਚ।
ਹੂੰ
ਤੇ ਉਹ ਕੀ ਕਹਿ ਰਿਹਾ? ਉਹ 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 ਕਹਿ ਰਿਹਾ ਵੀ ਸਾਡਾ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹ ਕੌਣ ਨੇ?
ਹੂੰ
ਕਹਿੰਦਾ ਇੱਥੇ ਸਾਡਾ ਲਾਣਾ ਜਿਉਣੇ ਸੁੱਚਿਆਂ ਦਾ, ਇੱਥੇ ਮਿਰਜੇ ਰਾਂਝੇ ਜੰਮਦੇ ਨਾ।
ਹੂੰ
ਤੇ ਤੁਸੀਂ ਗੱਲ ਹੀ ਮਿਰਜੇ ਰਾਂਝੇ ਦੀ ਕਰ ਰਹੇ ਹੋ, ਕਿਹਨੂੰ ਕੰਪੇਅਰ ਕਿੱਥੇ ਕਰ ਰਹੇ ਹੋ?
ਹੂੰ
ਉਹ ਤਾਂ ਜੇ ਜਿਉਂਦਾ ਰਹਿ ਜਾਂਦਾ ਨਾ ਤੇ ਦੱਸ ਦਿੰਦਾ ਦੁਨੀਆ ਨੂੰ, ਉਹ ਆਪਣੀ ਕੌਮ ਦੀ ਗੱਲ ਕਰਦਾ, ਉਹ ਆਪਣੀ ਕੌਮ ਦੀ ਗੱਲ ਕਰਦਾ। ਉਹਨੇ ਉਹਦਾ ਫੇਵਰੇਟ ਕੌਣ ਸੀ? ਪਹਿਲੀ ਗੱਲ ਤੇ ਉਹ ਕਹਿੰਦਾ ਮੇਰਾ ਕੋਈ ਫੇਵਰੇਟ ਹੀ ਨਹੀਂ ਹੈ, ਤੇ ਜੇ ਮੇਰਾ ਫੇਵਰੇਟ ਹੈ ਤੇ ਕੌਣ ਆ?
ਹੂੰ
ਦੀਪ ਸਿੱਧੂ।
ਹੂੰ
ਉਹ ਕਹਿ ਰਿਹਾ ਆ ਕਿ ਮੈਂ ਉਹਨੂੰ ਪਿਆਰ ਕਰਦਾ ਸੀ ਬੰਦੇ ਨੂੰ। ਤੇ ਜਦੋਂ ਉਹਨੇ ਮੋੜ ਕੱਟਿਆ
ਹੂੰ
ਤੇ ਉਹਨੇ ਪੰਜਾਬ ਵਰਗਾ, ਉਹਨੇ ਹੱਥਾਂ 'ਚ ਫੜਿਆ ਤੀਰ ਵਰਗਾ, ਉਹਨੇ ਉਹ ਗੱਲ ਕੀਤੀ ਜਿਹੜੀ ਸਟੇਟ ਬੈਨ ਕਰ ਰਹੀ ਆ, ਜਿੱਥੇ ਸਟੇਟ ਬੋਲਣ ਤੇ ਪਾਬੰਦ, ਜਿੱਥੇ ਡਿਬੇਟਾਂ ਹੋ ਗਈਆਂ, ਦੁਨੀਆ YouTube ਵਰਗੇ ਚੈਨਲ ਹੈਕ ਹੋ ਗਏ ਜਦੋਂ ਭਾਈ ਜਟਾਣੇ ਦੀ ਸਰਚ ਹੁੰਦੀ ਹੈ।
ਹੂੰ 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 ਨਹੀਂ, ਪਹਿਲਾਂ ਕਿਸੇ ਨੂੰ ਆਮ ਨੌਜਵਾਨਾਂ ਨੂੰ ਪਤਾ ਹੀ ਨਹੀਂ ਸੀਗਾ ਜਟਾਣਾ ਹੁੰਦਾ ਕੌਣ।
ਕਿਹਨੂੰ ਕੰਪੇਅਰ ਕਰ ਰਹੇ ਨੇ? ਇੱਕ ਬੰਦਾ, ਮੈਂ ਇੰਟਰਵਿਊ ਸੁਣ ਰਿਹਾ ਸੀ ਭਾਈ ਸਾਹਿਬ ਦੀ, ਉਹ ਕਹਿੰਦਾ ਵੀ ਦਲਵਿਸ਼ ਚਮਕੀਲਾ,
ਹੂੰ
ਉਹ ਕਹਿੰਦੇ ਕਿਹਦੇ ਨਾਲ ਕੰਪੇਅਰ ਕਰ ਰਹੇ ਹੋ? ਜਿਹਦੇ ਨਾਲ ਕੰਪੇਅਰ ਕਰ ਰਹੇ ਹੋ ਉਸ ਬੰਦੇ ਨੇ ਸਟੇਟ ਦੇ ਉਲਟ ਜਾ ਕੇ ਉਦੋਂ ਖੜਾ ਹੈ ਜਦੋਂ ਉਹਦੀ ਆਪਣੀ ਕਮਿਊਨਿਟੀ ਜਿਹੜੀ ਉਹਦੇ ਨਾਲ ਸੀ ਬਿਲਕੁਲ, ਤੇ ਉਦੋਂ ਸਟੇਟ ਦੇ ਖਿਲਾਫ ਖੜਾ ਹੋਇਆ। ਤੇ ਇਹ ਉਹ ਬੰਦਾ ਸੀ ਜਿਹੜਾ ਲੜ ਰਹੀ ਧਿਰ ਡੱਕ ਰਹੀ ਹੈ ਤੇ ਵੰਗਾਰ ਕੇ ਗਾ ਰਿਹਾ ਆ, ਇਹ ਉਹ ਸੀ।
ਹੂੰ
ਤੁਸੀਂ ਕਿੱਥੋਂ ਕਿਹਦੇ ਨਾਲ ਕੰਪੇਅਰ ਕਰ ਰਹੇ ਹੋ? ਮੈਂ ਜੇ ਤੁਹਾਨੂੰ ਸੱਚੀ ਦੱਸਾਂ ਕਿ ਬੇਸ਼ੱਕ ਵੀ ਕੱਲ ਨੂੰ ਕੋਈ ਕਹੇ ਵੀ ਮੈਂ ਗਾਇਕਾਂ ਦਾ, sidhu moosewala ਨੇ ਆਪਣੇ ਗੀਤਾਂ ਦੇ ਵਿੱਚ, ਕਿਉਂਕਿ ਉਹਦੇ ਮਰਨ ਤੋਂ ਬਾਅਦ ਹੀ ਮੈਂ ਉਹਦੇ ਗੀਤ ਸੁਣੇ ਨੇ,
ਹੂੰ
ਇਹ ਮਾੜੀ ਗੱਲ ਹੋਈ ਕਿ ਪਹਿਲਾਂ ਨਹੀਂ ਸੁਣੇ।
ਹੂੰ
ਉਹਦੇ ਮਰਨ ਤੋਂ ਬਾਅਦ ਜਦੋਂ ਉਹਦੇ ਗੀਤ ਸੁਣੇ ਤੇ ਉਹਦੇ ਗੀਤਾਂ ਦੇ ਵਿੱਚ ਕਿਤੇ ਵੀ ਇੱਕ ਗੱਲ ਇਦਾਂ ਦੀ ਨਹੀਂ ਹੈ ਵੀ ਉਹ ਕੰਧ ਟੱਪਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਨੂੰ ਉਦਾਹਰਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਦੇ ਸਰੀਰ ਦੀ ਗੱਲ ਕਰ ਰਿਹਾ। ਉਹਨੇ ਜੇ ਗੱਲ ਕੀਤੀ
ਹੂੰ
ਤੇ ਉਹਨੇ ਇੱਕ ਗੀਤ ਗਾਇਆ ਆ ਜਿਹਨੂੰ ਸੁਣਿਓ, ਜਿਹਦੀ ਵਿਆਖਿਆ ਜਾਂ ਤਾਂ ਮੈਂ ਕੀਤੀ ਹੈ ਚੈਨਲ ਦੇ ਉੱਤੇ ਤਾਂ ਜਾਂ sidhu moosewala ਕਰ ਗਿਆ।
ਹੂੰ
ਸੱਚੀ ਮੈਂ ਕਹਿਣ ਡਿਆ, ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਮੇਰੇ ਨਾਲ ਉਹਨੂੰ ਕੰਪੇਅਰ ਕਰੋ, ਮੇਰੀ ਲਾਈਨ ਹੋਰ ਸੀ, ਉਹਦੀ ਹੋਰ ਆ, ਪਰ ਜਿਸ ਚੀਜ਼ ਦੀ ਉਹ ਵਿਆਖਿਆ ਕਰ ਗਿਆ ਤੁਹਾਨੂੰ ਵੀ ਪਤਾ ਹੈ।
ਹੂੰ ਹੂੰ
ਉਹਨੇ ਉਹਦੇ ਪੇਕੇ ਸਹੁਰੇ, ਉਹਦੇ ਗਹਿਣੇ, ਉਹਦੀਆਂ ਵੰਗਾਂ ਦਾ ਜਿਵੇਂ ਉਹਨੇ ਜ਼ਿਕਰ ਕੀਤਾ ਆ, ਇਹ ਅਜੇ ਤੱਕ ਕੋਈ ਕਲਾਕਾਰ ਕਰ ਨਹੀਂ ਸਕਿਆ, moosewala ਕਰਕੇ ਗਿਆ।
ਹੂੰ
ਜਿਹਦੇ ਨਾਲ ਉਹਨੂੰ ਮਾਰਿਆ ਗਿਆ, ਉਹ ਕਹਿੰਦਾ ਮੇਰਾ ਇਸ਼ਕ ਹੀ ਉਹਦੇ ਨਾਲ ਆ।
ਹੂੰ
ਕਿਹਨੂੰ ਕੰਪੇਅਰ ਕਰ ਲੋਗੇ? ਉਹ ਕਹਿੰਦਾ ਮੇਰੀ ਮੇਰੀ ਗਰਲਫ੍ਰੈਂਡ ਕੌਣ ਆ? sidhu moosewala ਆਪਣੇ ਗੀਤਾਂ 'ਚ ਆਪਣੀ ਗਰਲਫ੍ਰੈਂਡ ਕਲਾਸ਼ਨਕੋਵ ਨੂੰ ਕਹਿ ਰਿਹਾ ਹੈ ਤੇ ਚਮਕੀਲਾ ਉਸ ਕਲਾਸ਼ਨਕੋਵ ਨਾਲ ਮਾਰਿਆ ਗਿਆ ਹੈ। ਕਿਵੇਂ ਕੰਪੇਅਰ ਕਰ ਲਓਗੇ ਤੁਸੀਂ? ਮੈਂ ਸਭ ਤੋਂ ਵੱਧ ਉਹਦਾ ਗੀਤ ਉਹ ਸੁਣਿਆ, ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਇਸ ਵੈਪਨ ਦਾ ਨਾਂ ਕਲਾਸ਼ਨਕੋਵ ਆ।
ਹੂੰ
ਬਹੁਤ ਲੋਕਾਂ ਨੂੰ ਨਹੀਂ ਪਤਾ ਹੈ, ਵੱਡੇ ਵੱਡੇ ਗਿਆਨੀਆਂ ਨੂੰ ਨਹੀਂ ਪਤਾ, ਲੋਕੀ ਏਕੇ ਕਹਿੰਦੇ ਨੇ ਉਹਨੂੰ।
ਹੂੰ ਹੂੰ
ਇਹ ਸਿਰਫ sidhu moosewala ਨੇ ਆਪਣੇ ਗੀਤ 'ਚ ਉਹਦੀ ਵਿਆਖਿਆ ਕੀਤੀ ਆ।
ਪਰ ਉਹਨਾਂ ਤੇ ਵੀ ਇਲਜ਼ਾਮ ਲੱਗਦੇ ਰਹੇ, ਕਹਿੰਦੇ ਹਥਿਆਰਾਂ ਦੇ ਗੀਤ ਬੜੇ ਪ੍ਰਮੋਟ ਕਰਦਾ ਸੀ ਇਹ ਤਾਂ।
ਹਥਿਆਰ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਹਥਿਆਰ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ।
ਸਰਕਾਰਾਂ ਕਹਿੰਦੀਆਂ ਨਹੀਂ ਕਰਨਾ ਚਾਹੀਦਾ, ਕੀ ਲੋੜ ਆ ਅੱਜ ਦੇ ਸਮੇਂ 'ਚ ਹਥਿਆਰਾਂ ਦੀ?
ਸਰਕਾਰ ਤਾਂ ਸਰਕਾਰ ਤਾਂ ਦਿੰਦੀ ਵੈਪਨ, ਲਾਇਸੈਂਸ ਹੀ ਦਿੰਦੀ, ਲਾਇਸੈਂਸ ਬਣਾ ਕੇ ਦਿੰਦੀ ਹੈ। ਹਾਂ, ਹਥਿਆਰ ਜਿਹੜੇ ਨੇ ਉਹ ਸੁਚੱਜੇ ਹੱਥਾਂ 'ਚ ਚਾਹੀਦੇ ਨੇ, ਬੇਵਕੂਫ ਲੋਕਾਂ ਦੇ ਨਹੀਂ ਚਾਹੀਦੇ ਵੀ ਉਹ ਪ੍ਰਦਰਸ਼ਨੀ ਕਰਕੇ ਲੋਕਾਂ ਨੂੰ ਡਰਾਉਣ, ਗਰੀਬ ਦੇ ਉੱਤੇ ਤਾਨਣ, ਇਹ ਗਲਤ ਆ। ਪਰ ਇਹ ਗੱਲ ਕਹਿਣੀ ਵੀ ਹਥਿਆਰਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਸਾਡੇ ਤੇ ਤਾਂ ਅਸੀਂ ਅਸੀਂ ਤਾਂ ਪੀਰ ਕਹਿੰਦੇ ਆ ਸ਼ਸਤਰ ਨੂੰ, ਤੇ ਪੀਰ ਪ੍ਰਮੋਟ ਕਿਉਂ ਨਾ ਹੋਏ?
ਹੂੰ ਹੂੰ
ਤੀਰੋ ਤਪੰਗੋ ਬੜੋ ਰਾਮ ਜੰਗੋ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਤੇ ਸਾਡੇ ਤੇ ਰਹਿਮਤ ਕੀਤੀ ਆ। ਤੀਰ ਨੂੰ, ਤਲਵਾਰਾਂ ਨੂੰ, ਇਹਨਾਂ ਚੀਜ਼ਾਂ ਨੂੰ, ਹਥਿਆਰਾਂ ਨੂੰ ਮਹਾਰਾਜ ਨੇ ਕਿਹਾ ਪੀਰ, ਤੇ ਪੀਰ ਪ੍ਰਮੋਟ ਕਿਉਂ ਨਾ ਹੋਏ?
ਹੂੰ
ਦੱਸੋ ਤੁਸੀਂ। ਹਥਿਆਰ ਗਲਤ ਦੀ, ਹਥਿਆਰਾਂ ਦੀ ਗਲਤ ਵਰਤੋਂ ਨਹੀਂ ਹੋਣੀ ਚਾਹੀਦੀ। ਜੇ ਉਹਨੇ ਕੀ ਕਿਹਾ ਆਪਣੇ ਗੀਤ 'ਚ? ਉਹ ਕਹਿੰਦਾ ਮੇਰੇ ਮੈਂ ਜਿਹੜੇ ਹੱਥਾਂ 'ਚ ਚਾਹੀਦੀਆਂ ਉਹ ਸਿਆਣੇ ਬੰਦੇ ਚਾਹੀਦੇ ਆ, ਬੱਚਿਆਂ ਤੋਂ, ਬੱਚੇ ਇਹ ਨਹੀਂ ਵੀ ਛੋਟੀ ਉਮਰ ਦੇ, ਜਿਨ੍ਹਾਂ ਨੂੰ ਇਹਦਾ ਪਤਾ ਹੀ ਨਹੀਂ ਹੈ, ਉਹਦੇ ਤੋਂ ਇਹਨੂੰ ਦੂਰ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਇਹ ਤੇ ਆਪਣੇ moosewala ਵੀ ਆਪਣੇ ਗੀਤ 'ਚ ਕਹਿ ਗਿਆ
ਹੂੰ ਪਰ ਲੋਕ ਸਮਝ ਨਹੀਂ ਸਕੇ।
ਕਿ ਮੈਂ ਜਿਹਨੂੰ ਹੁਣ ਉਹਦੇ ਬਾਰੇ ਪਤਾ ਹੈ ਉਹ ਹੀ ਉਹਦੀ ਗੱਲ ਸਮਝ ਸਕੂਗਾ।
ਹੂੰ
ਬਹੁਤ ਲੋਕਾਂ ਨੂੰ ਨਹੀਂ ਪਤਾ ਵੀ ਉਹ ਆਪਣੇ ਗੀਤਾਂ 'ਚ ਕੀ ਕੀ ਕਹਿ ਗਿਆ।
ਹੂੰ
ਉਹ ਬਹੁਤ ਲੋਕ ਪੁੱਛਦੇ ਆ ਹਾਫ ਕੌਕ ਕੀ ਹੁੰਦਾ।
ਹੂੰ
ਹੁਣ ਉਹਦਾ ਇੰਨਾ ਪਿਆਰ ਸੀ ਇਸ ਚੀਜ਼ ਨਾਲ, ਸ਼ਸਤਰ ਨਾਲ, ਉਹ ਬਹੁਤ ਬਰੀਕੀਆਂ ਗਾਣਿਆਂ 'ਚ ਕਹਿ ਗਿਆ ਜਿਹੜੀਆਂ ਲੋਕਾਂ ਨੂੰ ਸਮਝ ਨਹੀਂ ਲੱਗਣੀਆਂ। ਤੇ ਇਸ ਬੰਦੇ ਨੂੰ ਉਹਦੇ ਨਾਲ, ਹਾਲਾਂਕਿ ਮੈਂ ਜਿੰਨੀ ਗੱਲ ਕਰ ਸਕਿਆ ਜੀ, ਇਹ ਮੈਂ ਆਪਣੀ ਮੱਤ ਅਨੁਸਾਰ ਕਰ ਸਕਿਆ, ਇੰਨੀ ਗੱਲ ਨਹੀਂ ਹੈ ਇਹ ਚਮਕੀਲੇ ਦੀ ਇੰਨੀ ਗੱਲ ਨਹੀਂ ਹੈਗੀ, ਇਹ ਤੋਂ ਅੱਗੇ ਜਾ ਕੇ ਇਹਦੀ ਵਿਆਖਿਆ ਹੋ ਸਕਦੀ ਹੈ ਸੁਚੱਜੇ ਢੰਗ ਨਾਲ।
ਹੂੰ ਹੂੰ
ਮੈਂ ਆਪਣੀ ਮੱਤ ਅਨੁਸਾਰ ਜਿੰਨੀ ਕਹਿ ਸਕਿਆ ਉਨੀ ਹੀ ਕਰ ਸਕਦਾ, ਇਹ ਐਂਡ ਨਹੀਂ ਹੈ।
ਹੂੰ
ਇਹ ਤੇ ਵੱਡੇ ਵਿਦਵਾਨਾਂ ਨੂੰ ਲੋੜ ਹੈ ਤੇ ਗੱਲ ਕਰਨ ਦੀ। ਜੋ ਮੈਂ ਪੱਖ ਰੱਖ ਸਕਿਆ ਮੈਂ ਆਪਣੇ ਤਰੀਕੇ ਨਾਲ ਰੱਖਿਆ, ਇਹ ਐਂਡ ਨਹੀਂ ਹੈ। ਪਰ sidhu moosewala ਤੇ ਚਮਕੀਲਾ ਕਦੀ ਵੀ ਕੰਪੇਅਰ ਨਹੀਂ ਹੋ ਸਕਦੇ, ਹੋ ਹੀ ਨਹੀਂ ਸਕਦੇ। ਜ਼ਿਕਰ ਕਰਨਾ ਹੀ ਤੋਹੀਨ ਆ, ਜ਼ਿਕਰ ਕਰਨਾ ਹੀ ਤੋਹੀਨ ਆ ਉਹਦੀ।
ਹੂੰ ਜੀ।
ਜੀ।